ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰਿਆਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਹੈ ਇੱਕ ਛੋਟਾ ਜਿਹਾ ਜੀ, ਜਿੰਨੇ ਭੈਣ ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਹਾਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਤੇ ਆਪਾਂ ਰੁਕੇ ਸੀਗੇ ਰਾਤੀ ਬਾਬੂ ਸਰਾਏ ਦੇ ਮੇਨ ਹਾਈਵੇ ਦੇ ਉੱਤੇ ਗੁਰੂ ਨਾਨਕ ਪੰਜਾਬੀ ਢਾਬਾ, ਜਿਹੜੇ ਕਿ ਬਾਬੂ ਸਰਾਏ ਨੂੰ ਜ਼ਿਲ੍ਹਾ ਪੈਂਦਾ ਆ ਆਪਣੇ ਬਨਾਰਸ, ਵਾਰਾਣਸੀ। ਤੇ ਆਪਾਂ ਨੂੰ ਕੰਮ ਸੀ ਬਹੁਤ ਜ਼ਰੂਰੀ ਪਿੰਡ ਆ ਜਿਹੜਾ, ਉਹਦੇ ਕਰਕੇ ਆਪਾਂ ਇੱਥੇ ਰੁਕੇ ਸੀ। ਕੱਲ੍ਹ ਆਪਾਂ 2 ਕੁ ਵਜੇ ਪਹੁੰਚ ਗਏ ਸੀਗੇ ਤੇ ਇੱਥੇ ਵੀ ਆਪਣਾ ਟਰਾਲੇ ਦਾ ਕੋਈ ਹੱਲ ਨਹੀਂ ਹੋਇਆ। ਆਪਾਂ ਘੋੜਾ ਲੱਦ ਕੇ ਲਿਜਾਣਾ ਸੀਗਾ ਜਿੱਥੇ ਤੱਕ ਲਿਜਾ ਹੁੰਦਾ, ਦਿੱਲੀ ਤੱਕ ਜਾਂ ਦਿੱਲੀ ਤੋਂ ਅੱਗੇ ਤੱਕ, ਕਿਉਂਕਿ ਕੰਮ ਬਹੁਤ ਜ਼ਰੂਰੀ ਆ, ਪਿੰਡ ਪਹੁੰਚਣਾ ਆ ਟਾਈਮ ਦੇ ਨਾਲ, ਤੇ ਇਸ ਕਰਕੇ ਹੱਲ ਨਹੀਂ ਹੋ ਰਿਹਾ। ਤੇ ਹੱਲ ਤਾਂ ਨਹੀਂ ਹੋ ਰਿਹਾ ਵੀ ਆਪਣੇ ਪ੍ਰਯਾਗਰਾਜ ਕੁੰਭ ਦੇ ਮੇਲੇ ਕਰਕੇ ਰੋਡ ਕਲੋਜ਼ ਆ ਤੇ ਗੱਡੀ ਇੱਧਰ ਨੂੰ ਬਾਹਲੀ ਨਾ ਆ ਰਹੀ ਆ ਤੇ ਨਾ ਜਾ ਰਹੀ ਆ। ਗੱਡੀਆਂ ਘੁੰਮ ਘੁਮਾ ਕੇ ਆ ਜਾ ਰਹੀਆਂ ਬਾਕੀ ਸੂਬਿਆਂ ਨੂੰ, ਆਪਣੇ ਪਟਨਾ ਵੱਲ ਨੂੰ ਜਾਂ ਆਪਣੇ ਝਾਰਖੰਡ ਵੱਲ ਨੂੰ ਜਾਂ ਕਲਕੱਤੇ ਵੱਲ ਨੂੰ ਘੁੰਮ ਕੇ ਜਾ ਰਹੀਆਂ ਆ ਤੇ ਆ ਵੀ ਘੁੰਮ ਕੇ ਰਹੀਆਂ ਆ। ਇਹ ਕਰਕੇ ਹੱਲ ਨਹੀਂ ਹੋਇਆ। ਤੇ ਹੁਣ ਛੱਡਦੇ ਆ ਲਗਾਮਾਂ ਘੋੜੇ ਦੀਆਂ ਅੱਜ ਯੂਪੀ ਦੀਆਂ ਸੜਕਾਂ ਤੇ। ਆ ਜਾਓ, ਬਾਕੀ ਤੁਹਾਨੂੰ ਬਾਬੇ ਦਾ ਢਾਬਾ ਦਿਖਾਲਦੇ ਆ। ਬਾਬਾ ਦੇਖੋ ਕਿਹਨਾਂ ਦਾ ਫੈਨ ਆ, ਬਾਕੀ ਵੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ। ਘੋੜਾ ਜੀ ਆਪਣਾ ਤਿਆਰ ਬਰ ਤਿਆਰ ਆ, ਸਮਾਨ ਦੱਥਾ ਆਪਾਂ ਲੱਦ ਲਿਆ ਆ, ਮਗਰਲੇ ਬੈਗ ਲਾਹੇ ਸੀਗੇ। ਤੇ ਸਰਦਾਰ ਜੀ ਦਾ ਢਾਬਾ ਦੇਖੋ ਤਾਂ, ਇਹ ਬਾਪੂ ਦੀ ਫੋਟੋ ਹੀ ਇੱਕ ਕਿਸਮ ਦੀ ਰੱਖ ਲਓ ਜਿਹੜੇ ਢਾਬਾ ਚਲਾਉਂਦੇ ਆ। ਮੈਂ ਕਿਹਾ ਢਾਬੇ ਤੇ ਤੁਹਾਡੀ ਚੰਗੀ ਤਰ੍ਹਾਂ ਨਿਗਾਹ ਮਰਾ ਦਿੰਦੇ ਆ। ਗੁਰੂ ਨਾਨਕ ਪੰਜਾਬੀ ਢਾਬਾ। ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ ਹੈ, ਬਾਬਾ ਜੀ ਦਾ ਕਾਊਂਟਰ। ਤੇ ਇੱਧਰ ਸਿੱਖ ਕੌਮ ਦੇ ਯੋਧੇ ਜਰਨੈਲ ਬਾਬਾ ਹਰੀ ਸਿੰਘ ਨਲੂਆ, ਬਾਬਾ ਬੰਦਾ ਸਿੰਘ ਬਹਾਦਰ, ਜੱਸਾ ਸਿੰਘ ਆਹਲੂਵਾਲੀਆ, ਚਾਰ ਸਾਹਿਬਜ਼ਾਦੇ, ਮਹਾਰਾਜਾ ਰਣਜੀਤ ਸਿੰਘ ਤੇ ਬਾਈ ਦੀਪ ਸਿੱਧੂ। ਇੱਧਰ ਤਾਂ ਬਾਬਾ ਜੀ ਨੇ ਜਿੰਨੇ ਵੀ ਆਪਣੇ ਦੇਸ਼ ਭਾਰਤ ਦੇ ਹੋਏ ਆ, ਆਪਣੇ ਪੰਜਾਬ ਦੇ ਵੀ ਸੂਰਮੇ, ਸਾਰਿਆਂ ਦੀਆਂ ਤਸਵੀਰਾਂ ਲਾਈਆਂ। ਸੁਰੰਗਾਂ ਪੱਟ ਕੇ ਲੰਘ ਗਏ ਅਗਲੇ, ਕਾਹਨੂੰ ਡੱਕਦੀਆਂ ਜੇਲ੍ਹਾਂ। ਭਾਈ ਜਗਤਾਰ ਸਿੰਘ ਹਵਾਰਾ, ਬਾਈ ਦੀਪ ਸਿੱਧੂ, ਭਗਤ ਪੂਰਨ ਸਿੰਘ ਜੀ, ਸੁਭਾਸ਼ ਚੰਦਰ ਬੋਸ, ਸ਼ਹੀਦ ਊਧਮ ਸਿੰਘ ਮਹਾਨ, ਸਾਈਬਰ ਜਹਾਨ ਵਿੱਚ ਲਤਾ ਮੰਗੇਸ਼ਕਰ, ਹਾਕੀ ਦਾ ਜਾਦੂਗਰ ਮੇਜਰ ਧਿਆਨ ਚੰਦ ਤੇ ਕਲਪਨਾ ਚਾਵਲਾ ਤੇ ਉਧਰ ਆ ਡਾਕਟਰ ਅਬਦੁਲ ਕਲਾਮ ਤੇ ਮਨਮੋਹਨ ਸਿੰਘ।
ਤੇ ਇੱਧਰ ਵੀ ਬੈਂਚ ਲੱਗੇ ਆ ਬਾਬਾ ਜੀ ਦੇ, ਕਹਿੰਦੇ ਕਾਫੀ ਰੌਣਕ ਮੇਲਾ ਹੁੰਦਾ। ਰੋਡ ਕਲੋਜ਼ ਹੋਣ ਕਰਕੇ ਰੌਣਕ ਥੋੜ੍ਹੀ ਜਿਹੀ ਘਟੀ ਆ। ਤੇ ਉੱਧਰ ਆਪਣਾ ਘੋੜਾ ਤੂਫਾਨ ਆ ਤੇ ਇਦਾਂ ਹੀ ਇੱਧਰਲੇ ਹੱਥ ਆ। ਉਹ ਸਾਹਮਣੇ ਰਸੋਈ ਤੇ ਇੱਧਰ ਆਪਣੇ ਗੱਡੀਆਂ ਖੜੀਆਂ। ਤੇ ਗੱਡੀਆਂ ਦੋ ਹੀ ਸੀਗੀਆਂ ਰਾਤੀ, ਉਹ ਜਿਹੜੀਆਂ ਆ ਆਪਣੇ ਆਹ ਜਦੋਂ ਆਪਾਂ ਸੌਣ ਲੱਗੇ ਆ। ਇਹ ਬਾਈ ਆਪਣੇ ਤੋਂ ਇੱਕ ਘੰਟਾ ਲੇਟ ਆਏ ਸੀਗੇ ਤੇ ਇਹ ਵੀ ਰੋਡ ਬੰਦ ਹੋਣ ਕਰਕੇ ਇੱਥੇ ਕੱਲ੍ਹ ਦੇ ਸ਼ਾਮਾਂ 3 ਵਜੇ ਦੇ ਰੁਕੇ ਹੋ ਆ। ਤੇ ਰੋਡ ਕਦੋਂ ਖੁੱਲਦਾ ਕਹਿੰਦੇ ਉਦੋਂ ਚੱਲ ਹੋਣਾ ਹੁਣ। ਤੇ ਆਹ ਗੱਡੀਆਂ ਦੋ ਤੇ ਬਾਕੀ ਜਿਹੜੇ ਇੱਧਰ ਟਰਾਲੇ ਲੱਗੇ ਆ, ਇਹ ਬਾਅਦ 'ਚ ਆਏ ਆ ਆਪਣੇ ਸੁੱਤੇ ਪਿਆਂ ਦੇ। ਰਾਤੀ ਰੌਣਕ ਮੇਲਾ ਕਾਫੀ ਸੀਗਾ। ਇਹ ਆ ਬਾਬਾ ਜੀ ਦਾ ਢਾਬਾ, ਗੁਰੂ ਨਾਨਕ ਪੰਜਾਬੀ ਢਾਬਾ, ਬਾਬੂ ਸਰਾਏ। ਇਸ ਲਾਈਨ ਦਾ ਸਭ ਤੋਂ ਪੰਜਾਬੀ ਤੇ ਰੋਟੀ ਪਾਣੀ 'ਚ ਵਧੀਆ ਢਾਬਾ ਆ ਇਹ। ਇਹ ਆਪਾਂ ਵੀ ਰੋਟੀ ਪਾਣੀ ਖਾ ਕੇ ਦੇਖਿਆ ਤੇ ਬਾਕੀ ਹੋਰ ਵੀ ਦੱਸਦੇ ਆ ਜਿਹੜੇ ਇੱਥੇ ਭੈਣ ਆਪਣੇ ਡਰਾਈਵਰ ਭਰਾ ਰੁਕਦੇ ਆ। ਬਾਕੀ ਘਰੇਲੂ ਗੱਡੀਆਂ ਵੀ ਬਹੁਤ ਰੁਕਦੀਆਂ ਆ। ਆਪਣੇ ਢਾਬੇ ਦੇ ਜਿਹੜੇ ਬਾਬਾ ਜੀ ਉਹ ਤਾਂ ਸੁੱਤੇ ਪਏ ਆ, ਕਿਉਂਕਿ ਰਾਤੀ ਕਾਊਂਟਰ ਤੇ ਉਹੀ ਹੁੰਦੇ ਆ ਸ਼ਾਮ ਤੋਂ ਲੈ ਕੇ ਸਾਰੀ ਰਾਤ। ਤੇ ਹੁਣ ਉਹ ਸੁੱਤੇ ਪਏ ਆ। ਤੇ ਆਪਾਂ ਇੱਥੇ ਬਾਈਆਂ ਨੂੰ ਕਿਹਾ ਸੀਗਾ ਜਿਹੜੇ ਕੰਮ ਕਰਦੇ, ਬਾਈ ਕੀ ਸੇਵਾ ਬਣੀ, ਕਿੰਨੇ ਪੈਸੇ ਬਣੇ ਰੋਟੀ ਪਾਣੀ ਦੇ ਰਾਤ ਦੇ, ਸਵੇਰ ਦੇ, ਹੁਣ ਦੇ। ਚਾਹ ਪੀਤੀ ਸੀ ਹੁਣ ਮੱਠੀਆਂ ਨਾਲ, ਰਾਤੀ ਦੋ ਵਾਰੀ ਆ ਕੇ ਰੋਟੀ ਖਾਧੀ, ਰਾਤੀ ਵੀ ਖਾਧੀ ਸੀਗੀ। ਤੇ ਬਾਈ ਕਹਿੰਦਾ ਨਹੀਂ, ਅਸੀਂ ਪੈਸੇ ਨਹੀਂ ਲੈ ਸਕਦੇ, ਬਾਬਾ ਜੀ ਨੇ ਰਾਤੀ ਤੁਹਾਡੇ ਕੋਲ ਲਏ ਨਹੀਂ ਹੋਣੇ ਤੇ ਅਸੀਂ ਵੀ ਨਹੀਂ ਲੈ ਸਕਦੇ, ਬਈ ਇਹ ਸੇਵਾ ਹੀ ਰੱਖ ਲਓ, ਬਾਬਾ ਜੀ ਕਰਦੇ ਆ ਜੇ ਕੋਈ ਸਾਈਕਲ ਤੇ ਆਉਂਦਾ ਆ। ਤੇ ਆਪਣੇ ਕੋਲੋਂ ਬਾਈਆਂ ਨੇ 1 ਰੁਪਈਆ ਵੀ ਰੋਟੀ ਪਾਣੀ ਦਾ ਨਹੀਂ ਲਿਆ ਹੈਗਾ। ਬਹੁਤ ਬਹੁਤ ਧੰਨਵਾਦ ਆ ਬਾਬਾ ਜੀ ਦਾ ਦਿਲੋਂ। ਬਾਬਾ ਜੀ ਤਾਂ ਚਲੋ ਸੁੱਤੇ ਪਏ ਆ, ਪਰ ਆਪਣਾ ਫਰਜ਼ ਬਣਦਾ ਧੰਨਵਾਦ ਕਰਨ ਦਾ। ਬਾਬਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਗੁਰੂ ਨਾਨਕ ਢਾਬਾ ਵਾਲਿਆਂ ਸਾਰਿਆਂ ਦਾ, ਜਿੰਨੇ ਵੀ ਇੱਥੇ ਵਰਕਰ ਕੰਮ ਕਰਦੇ ਆ। ਆ ਜਾਓ ਜੀ, ਛੱਡੀਏ ਹੁਣ ਲਗਾਮਾਂ ਘੋੜੇ ਤੂਫਾਨ ਦੀਆਂ। ਲਓ ਜੀ, ਛੱਡਤੀਆਂ ਆਪਾਂ ਲਗਾਮਾਂ ਘੋੜੇ ਤੂਫਾਨ ਦੀਆਂ ਗੁਰੂ ਨਾਨਕ ਪੰਜਾਬੀ ਢਾਬਾ ਤੋਂ। ਤੇ ਹਾਲੇ ਸਰਵਿਸ ਰੋਡ ਤੇ ਆ, ਮੇਨ ਰੋਡ ਉਧਰ ਚੜ੍ਹਦੇ ਆ ਉੱਤੇ ਵੀ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵਈ, ਜੇ ਸੋਚੇ ਲੱਖ ਵਾਰ। ਚੁੱਪੇ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ। ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨ੍ਹਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ, ਤਾਂ ਇੱਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਏ, ਕਿਵ ਕੂੜੇ ਤੁਟੇ ਪਾਲ। ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਲਓ ਜੀ, ਪੈਡਲ ਘੁਮਾਉਂਦੇ ਘੋੜੇ ਦੀਆਂ ਲਗਾਮਾਂ ਛੱਡ ਕੇ ਪਹੁੰਚੇ ਆਂ ਆਪਾਂ ਔਰਾਈ ਸ਼ਹਿਰ ਕ੍ਰਾਸ ਕਰਕੇ। ਟੋਲ ਪਲਾਜ਼ਾ ਆਇਆ ਆ। ਟੋਲ ਪਲਾਜ਼ਾ ਵੱਜਦਾ ਆ ਲਾਲਾ ਨਗਰ ਦੇ ਨਾਂ ਤੇ, ਉੱਤਰ ਪ੍ਰਦੇਸ਼ ਯੂਪੀ ਦੇ ਵਿੱਚ ਆ। ਆਪਣੇ ਪ੍ਰਯਾਗਰਾਜ ਵੱਲ ਨੂੰ ਜਾਂਦੇ ਹੋਏ, ਬਨਾਰਸ ਤੋਂ ਪ੍ਰਯਾਗਰਾਜ ਰੋਡ ਤੇ। ਤੇ ਇਹ ਕਰਕੇ ਵੀਡੀਓ ਬਣਾਈ ਹੈ। ਦੇਖੋ ਦੂਰੋਂ ਇੱਦਾਂ ਲੱਗਦਾ ਕਿ ਨਹੀਂ ਜਿੱਦਾਂ ਰੋਡ ਦੇ ਉੱਤੇ ਕਿਸੇ ਨੇ ਘਰ ਬਣਾਇਆ ਹੁੰਦਾ ਆ, ਕੋਈ ਪਰਿਵਾਰ ਰਹਿੰਦਾ ਹੁੰਦਾ ਆ। ਦੂਰੋਂ ਇਦਾਂ ਲੱਗਾ ਆਪਾਂ ਨੂੰ, ਮੈਂ ਕਿਹਾ ਯਾਰ ਰੋਡ ਦੇ ਵਿੱਚੇ ਕਿਸੇ ਨੇ ਘਰ ਪਾਇਆ ਆ। ਇਹ ਆ ਟੋਲ ਪਲਾਜ਼ਾ ਲਾਲਾ ਨਗਰ। ਹਾਂਜੀ ਜੀ, ਇੱਥੇ ਵਲ ਜਿਹਾ ਪੈਂਦਾ ਸੀ, ਆਪਾਂ ਲੋਕੇਸ਼ਨ ਕੱਢ ਲਈ ਸੀ ਤੇ ਉਧਰ ਪ੍ਰਸ਼ਾਸਨ ਆ ਤੇ ਉਹ ਜਿਹੜਾ ਰੋਡ ਆ ਜਿੱਧਰ ਨੂੰ ਪ੍ਰਸ਼ਾਸਨ ਜੇ ਸਾਈਡ ਬੈਠਾ ਆ, ਉਹ ਜਿੱਧਰ ਚਿੱਟੀ ਗੱਡੀ ਜਾਂਦੀ ਆ, ਉਹ ਚੱਲ ਜਾਂਦਾ ਪ੍ਰਯਾਗਰਾਜ ਨੂੰ। ਪ੍ਰਯਾਗਰਾਜ ਆ ਇੱਥੋਂ 30 ਕਿਲੋਮੀਟਰ। ਤੇ ਇੱਕ ਆ ਬਾਈਪਾਸ ਨਿਕਲਦਾ ਆ ਬਾਹਰ ਬਾਹਰ ਦੀ, ਇਹ ਦੇਖਦੇ ਆ ਘੁਮਾ ਕੇ ਕਿੱਧਰ ਨੂੰ ਕੱਢਦਾ ਆ। ਕਾਨਪੁਰ ਵੱਲ ਨੂੰ ਜਾਣੀ ਆਪਾਂ ਜਾਣਾ ਆ।
ਆ ਜਾਓ, ਛੱਡਦੇ ਆ ਲਗਾਮਾਂ ਘੋੜੇ ਦੀਆਂ। ਪਹਿਲਾਂ ਖਾਣਾ ਪੀਣਾ ਵੀ ਆ, ਮਾੜਾ ਜਿਹਾ ਬਲ ਬਲੇਵੇਂ ਜਿਹਾ ਜੋ ਬਾਹਰ ਨਿਕਲ ਕੇ ਕਿਤੇ ਰੁਕਦੇ ਆ। ਹਾਂਜੀ, ਜਿਹੜੀ ਤੁਸੀਂ ਪਿੱਛੇ ਕਲਿੱਪ ਦੇਖ ਕੇ ਹਟੇ ਆ ਹੁਣੇ ਹੀ, ਉਹ ਜਿਹੜਾ ਰੋਡ ਸੀਗਾ ਪ੍ਰਯਾਗਰਾਜ ਨੂੰ, ਆਹ ਪੁਲ ਜਿਹੜਾ ਆ ਇਹ ਹੀ ਜਾਂਦਾ ਆ। ਇੱਥੇ ਬਲ ਜਿਹਾ ਪੈਂਦਾ ਸੀਗਾ। ਕਾਨਪੁਰ ਆਪਾਂ ਨੂੰ 241 ਕਿਲੋਮੀਟਰ ਤੇ ਰੋਡ ਉਹ ਵੀ ਜਾਂਦਾ ਆ ਤੇ ਉਧਰ ਦੀ ਕਿਲੋਮੀਟਰ ਵੀ ਆਪਾਂ ਨੂੰ ਘੱਟ ਪੈਣੇ ਸੀਗੇ। ਯਾਨੀ ਕਿ ਕੁੱਲ ਆਪਣਾ ਜਿਹੜਾ ਅੱਜ ਦਾ ਸਫ਼ਰ ਆ 154 ਕਿਲੋਮੀਟਰ ਆ। ਤੇ ਆ ਜਿਹੜਾ ਤੁਸੀਂ ਪੁਲ ਦੇਖਦੇ ਆ, ਜੇ ਇੱਧਰ ਦੀ ਪੁਲੇ ਪੁਲੇ ਜਾਂਦੇ ਸੀ ਉੱਪਰ ਦੀ ਤਾਂ 143 ਬਣਦਾ ਸੀਗਾ। ਤੇ ਆਪਾਂ ਕਿਹਾ ਬਈ ਰਿਸਕ ਨਹੀਂ ਲੈਣਾ ਰੁੜਕੀ ਵਾਲਿਆ, 10 ਕਿਲੋਮੀਟਰ ਵੱਧ ਸਹੀ, ਇੱਧਰ ਦੀ ਜਾਵਾਂਗੇ। ਮੈਂ ਕਿਹਾ ਬਾਈਪਾਸ ਜਾਣਾ ਆ, ਬਾਈਪਾਸ ਤੇ ਢਾਬਾ ਢੁੱਬਾ ਘੱਟੇ ਹੀ ਟੱਕਰਦਾ ਹੁੰਦਾ, ਕਈ ਵਾਰੀ ਤਾਂ 20-20 ਕਿਲੋਮੀਟਰ ਕੁਛ ਨਹੀਂ ਆਉਂਦਾ। ਇੱਥੇ ਟਰਾਲੇ ਟਰੂਲੇ ਖੜੇ ਸੀਗੇ, ਮੈਂ ਕਿਹਾ ਇੱਕ ਅੱਧਾ ਪਰੌਂਠਾ ਚੰਡ ਕੇ ਤੁਰਦੇ ਆ, ਕਿਉਂਕਿ ਸਵੇਰ ਦੀ ਇਕੱਲੀ ਚਾਹ ਹੀ ਪੀਤੀ ਆ, ਚਾਹ ਦੇ ਨਾਲ ਮੱਠੀ। ਤੇ ਆਹ ਢਾਬੇ ਤੇ ਰੁਕ ਗਏ, ਪਰੌਂਠਾ ਪੁੱਛਿਆ, ਕਹਿੰਦਾ ਹੈਗਾ ਆ, ਆਲੂ ਵਾਲਾ ਨਹੀਂ ਮਿਲਣਾ, ਪਿਆਜ਼ ਤੇ ਪਨੀਰ ਵਾਲਾ ਮਿਲੂਗਾ, ਤੂਫਾਨ ਖਾਧਾ ਜਾਊਗਾ। ਤੂਫਾਨ ਆਪਾਂ ਨਾਲ ਹੀ ਰੱਖੀਦਾ, ਜਿੱਥੇ ਬਹਿ ਕੇ ਖਾਈਦਾ ਉੱਥੇ ਖੜਾ ਕਰੀਦਾ ਇਹਨੂੰ ਵੀ। ਲਓ ਜੀ, ਆ ਗਿਆ ਪਰੌਂਠਾ। ਪਰੌਂਠੇ ਤੇ ਪਤਾ ਲੱਗ ਗਿਆ ਹੋਣਾ ਇਹ ਆਪਣੇ ਪੰਜਾਬੀ ਬੰਦਿਆਂ ਦਾ ਨਹੀਂ, ਯੂਪੀ 'ਚ ਬੈਠੇ ਆ ਤੇ ਯੂਪੀ ਦੇ ਬੰਦਿਆਂ ਵੱਲੋਂ ਹੀ ਬਣਾਇਆ ਗਿਆ ਆ, ਇੱਧਰਲੇ ਲੋਕਲ ਬੰਦਿਆਂ ਵੱਲੋਂ ਹੀ। ਪੰਜਾਬ ਦਾ ਪਰੌਂਠਾ ਹੀ ਵੱਖਰਾ ਹੁੰਦਾ ਆ ਤੇ ਨਾਲ ਦਹੀਂ ਹੁੰਦਾ ਆ, ਇਹਨੇ ਦਾਲ ਦੇ ਦਿੱਤੀ ਆ। ਆ ਜਾਓ ਝੰਬਦੇ ਆ, ਫੇਰ ਕਰਦੇ ਗੱਲਬਾਤ ਬਾਅਦ ਚ। ਜਿੰਨੀ ਮਰਜ਼ੀ ਇਹ ਤਰੱਕੀ ਕਰੀ ਜਾਣ ਇਹ ਯੂਪੀ ਬਿਹਾਰ ਵਾਲੇ, ਪਰ ਸਫਾਈ ਪੱਖੋਂ ਬਹੁਤ ਹੱਥ ਤੰਗ ਹੈ ਇਹਨਾਂ ਦਾ। ਮਾਮੇ ਤੋਂ ਪਾਣੀ ਮੰਗਿਆ ਤੇ ਪਾਣੀ ਆਹ ਹੀ ਡਰਮ ਚੋਂ ਭਰ ਕੇ ਲੈ ਆਇਆ ਮੱਗ। ਉਹ ਮੈਂ ਕਿਹਾ ਇਹ 'ਚ ਸਾਰੇ ਆ ਕੇ ਹੱਥ ਧੋਣ ਡਏ ਆ, ਇਹ 'ਚ ਤੂੰ ਪਾਣੀ ਪੀਣ ਨੂੰ ਦੇਈ ਜਾਂਦਾ। ਤੇ ਕਹਿੰਦਾ ਜੇ ਹੀ ਪੀਤੇ। ਮੈਂ ਜਾ ਭਰਾਵਾ, ਫੇਰ ਆ ਬੋਤਲ ਕੱਢੀ, ਇਹ ਪੀਤਾ ਆਪਣਾ ਪਾਣੀ। ਬਾਈ ਧਿਆਨ ਰੱਖਿਆ ਕਰੋ ਜਦੋਂ ਇਹਨਾਂ ਕੋਲੋਂ ਖਾਂਦੇ ਪੀਂਦੇ ਆ। ਸਫਾਈ ਦੇ ਪੱਖ ਨੂੰ ਆਪਣੇ ਬੰਦੇ ਹੀ ਵਧੀਆ ਆ। ਇੱਧਰ ਜਿਹੜੇ ਢਾਬੇ, ਪੰਜਾਬੀ ਢਾਬੇ ਆ, ਇਹਨਾਂ ਦਾ ਤਕਰੀਬਨ ਸਾਰਿਆਂ ਦਾ ਹਾਲ 100 ਦੇ ਵਿੱਚੋਂ 95% ਬੰਦਿਆਂ ਦਾ ਸਫਾਈ ਵੱਲੋਂ ਹੱਥ ਤੰਗ ਹੀ ਆ ਇਹਨਾਂ ਦਾ। ਹੁਣ ਨਹੀਂ ਕੁਛ ਵੀ ਖਾਣਾ, ਚੱਲੀਏ, ਮਜ਼ਾ ਹੀ ਖਰਾਬ ਕਰਕੇ ਰੱਖਤਾ ਉਹ ਯੂਪੀ ਵਾਲਿਓ। ਲਓ ਜੀ, ਰੋਟੀ ਪਾਣੀ ਖਾ ਕੇ ਲਗਾਮਾਂ ਛੱਡੀਆਂ ਘੋੜੇ ਦੀਆਂ, ਇੱਕ ਪਰੌਂਠਾ ਚਿੱਥ ਕੇ। ਮਜ਼ਾ ਨਹੀਂ ਆਇਆ ਯਾਰ ਚਿੱਥਣ ਦਾ, ਕੋਈ ਫਾਇਦਾ ਨਹੀਂ ਹੋਇਆ ਉੱਥੇ ਰੁਕਣ ਦਾ। ਤੇ ਪਹੁੰਚ ਗਏ ਆਪਾਂ ਪੈਟਰੋਲ ਪੰਪ ਤੇ ਆਪਣੇ ਆਪ ਦੇ ਵਿੱਚ ਫਿਊਲ ਭਰਾਉਣ ਲਈ, ਮਤਲਬ ਪਾਣੀ ਦੀਆਂ ਬੋਤਲਾਂ ਭਰ ਲਈਏ। ਇਹ 'ਚ ਤਾਂ ਉੱਦਾਂ ਹੈਗਾ ਆ ਹਾਲੇ, ਪਰ ਇਹ ਵੀ ਨਵਾਂ ਭਰਿਆ ਜਾਊਗਾ ਤੇ ਇਹ 'ਚ ਵੀ ਭਰ ਲਈਏ। ਉਹ ਸਾਹਮਣੇ ਆਪਣਾ ਤੇਲ ਵਾਲਾ ਪੰਪ ਆ, ਹਾਂ ਦੇ ਇਹ ਆ ਪੰਪ ਆਪਣਾ, ਫਿਊਲ ਆਪਣਾ। ਬਈ ਇੱਕ ਗੱਲ ਆ, ਯੂਪੀ ਤੇ ਬਿਹਾਰ ਦੋ ਸੂਬਿਆਂ ਦੇ ਵਿੱਚ ਰੋਡਾਂ ਵਾਲੀ ਤਾਂ ਲੰਬ ਕੱਢੀ ਪਈ ਆ।
ਰੋਡ ਬਹੁਤ ਸ਼ੌਕੀਨ ਬਣਾ ਤੇ, ਜਿੰਨੇ ਰੋਡ ਗੰਦੇ ਹੁੰਦੇ ਸੀ, ਮਾੜੇ ਹੁੰਦੇ ਸੀ, ਨਿਕੰਮੇ ਹੁੰਦੇ ਸੀ ਨਾ, ਉਨੇ ਹੀ ਵਧੀਆ ਬਣ ਗਏ ਇਹ ਹੁਣ ਦੋ ਗੁਣਾ। ਨਜ਼ਾਰਾ ਹੀ ਬੰਨ੍ਹਿਆ ਪਿਆ ਰੋਡਾਂ ਦਾ ਤਾਂ। ਤੇ ਉਹ ਜਿਹੜੀਆਂ ਆਪਣੇ ਦੋ ਗੱਡੀਆਂ ਸੀਗੀਆਂ ਖੜ੍ਹੀਆਂ, PB number ਆਪਣੇ, ਜਿਹੜੇ ਡੱਬਵਾਲੀ ਆਣਾ ਸੀ ਪੈਪ ਲੈ ਕੇ, ਉਹ ਵੀ ਲੰਘੀਆਂ ਜੀ, ਹੁਣੇ ਹੀ ਕ੍ਰਾਸ ਕਰਕੇ ਗਈਆਂ ਆਪਾਂ ਨੂੰ 10 ਕੁ ਮਿੰਟ ਪਹਿਲਾਂ। ਪਰ ਚੱਲਦਾ ਆ ਰੋਡ ਜੀ, ਆਹ ਜਿਹੜਾ ਬਾਈਪਾਸ ਆ ਬਾਹਰ ਬਾਹਰ ਦੀ। ਬਾਕੀ ਪ੍ਰਯਾਗ ਰਾਜ ਦੇ ਲਾਗੇ ਆ, ਜਾ ਕੇ ਦੇਖਦੇ ਆ ਉੱਥੇ ਕੀ ਹਿਸਾਬ ਕਿਤਾਬ ਆ। ਆਹ ਬਾਬਾ ਕਹਿੰਦਾ ਰੁਪਈਏ 10 ਦੇ ਦੇ, ਮੈਂ ਕਿਹਾ ਬਾਬਾ ਤੂੰ ਮੈਨੂੰ 5 ਦੇ ਦੇ। ਲਓ ਜੀ, ਦੇਖ ਲਓ ਪ੍ਰਯਾਗਰਾਜ, ਉਹ ਸ਼ਹਿਰ ਤੋਂ ਰਾਹ ਚੱਲ ਜਾਂਦਾ ਪ੍ਰਯਾਗਰਾਜ ਨੂੰ। ਤੇ ਵੈਸੇ ਕਾਨਪੁਰ ਨੂੰ ਉਹ ਵੀ ਚੱਲ ਜਾਂਦਾ ਆ ਰੋਡ, ਉਹ ਟੋਲ ਟੈਕਸ ਆ ਉੱਧਰ। ਆਪਾਂ ਇਸ ਟਾਈਮ ਖੜ੍ਹੇ ਆ ਪੁਲ ਤੇ, ਇਹ ਪੁਲ ਦੇ ਥੱਲਿਓਂ ਇਧਰੋਂ ਚੱਲ ਜਾਂਦਾ ਆ ਰੋਡ ਆਪਣੇ ਜੌਨਪੁਰ ਹੁੰਦਾ ਹੋਇਆ ਲਖਨਊ ਵੱਲ ਨੂੰ। ਇਹ ਆਹ ਜਿਹੜਾ ਰੋਡ ਹੈ ਪੁਲ ਦੇ ਥੱਲੇ ਦੀ, ਇਹ ਲਖਨਊ ਵੱਲ ਨੂੰ ਨਿਕਲ ਜਾਂਦਾ। ਇਸ ਟਾਈਮ ਆਪਾਂ ਖੜ੍ਹੇ ਆ ਨਵਾਬਗੰਜ ਬਾਈਪਾਸ। ਤੇ ਰੋਟੀ ਪਾਣੀ ਦਾ ਤਾਂ ਜਿਹੜਾ ਸਵੇਰੇ ਆਪਾਂ ਪਰੌਂਠਾ ਖਾਧਾ, ਉਹਨੇ ਮੰਨੇ ਹੀ ਪਿਘਲਾ ਕੇ ਰੱਖ ਦਿੱਤਾ ਯਾਰ, ਇੰਨਾ ਉੱਥੇ ਉਹਨਾਂ ਦਾ ਕੰਮ ਇਦਾਂ ਦਾ ਸੀ ਹਿਸਾਬ ਕਿਤਾਬ। ਤੇ ਮੈਂ ਕਿਹਾ ਅਜੇ ਖਾਣੀ ਨਹੀਂ ਰੋਟੀ ਯਾਰ, ਦਿਲ ਹੀ ਨਹੀਂ ਕੀਤਾ ਰੋਟੀ ਵੱਲ ਨੂੰ ਮੂੰਹ ਕਰਨ ਨੂੰ। ਤੇ ਮੈਂ ਕਿਹਾ ਹੁਣ ਫਰੂਟ ਚੰਡਦੇ ਆ। ਤੇ ਕੇਲੇ ਲੈ ਲਏ ਅੱਧੀ ਦਰਜਨ ਤੇ ਚਾਰ ਸੰਤਰੇ, ਇਹਨਾਂ ਬਣਾਉਂਦੇ ਆ ਐਨਰਜੀ ਹੁਣ, ਫੇਰ ਅਗਲਾ ਸਫ਼ਰ ਕਰਦੇ ਆ। ਤੁਸੀਂ ਵੀ ਕਹਿਣਾ ਰੁੜਕੀ ਵਾਲਿਆ ਬਈ ਪ੍ਰਯਾਗਰਾਜ ਦੇ ਲਾਗੇ ਲਾਗੇ ਫਿਰੀ ਜਾਂਦਾ, ਇਲਾਹਾਬਾਦ ਦੇ, ਕੋਈ ਕੁੰਭ ਬਾਰੇ ਗੱਲ ਹੀ ਨਹੀਂ ਦੱਸੀ ਹੈਗੀ। ਆਜੋ, ਬਾਈ ਨੇ ਆਪਾਂ ਨੂੰ ਥੋੜ੍ਹਾ ਬਹੁਤ ਦੱਸਿਆ ਤੇ ਬਾਈ ਕੋਲੋਂ ਹੀ, ਬਾਈ ਦੀ ਜ਼ੁਬਾਨੀ ਤੁਹਾਨੂੰ ਸੁਣਾਉਂਦੇ ਆ। ਆਇਆ ਬਾਈ ਆਪਣਾ ਜਿੱਥੋਂ ਆਪਾਂ ਫਰੂਟ ਖਾਧਾ। भाई, नाम बताना अपना पहले।
मेरा नाम शिव बाबू साहू है।
सही है भाई, ये जो कुंभ का मेला था, ये जो कुंभ है वो हर साल आता है ना?
हाँ।
कुंभ का मेला हर साल लगता है। और अर्ध कुंभ का जो मेला होता है वो 12 साल बाद। ये जो महाकुंभ था?
ये 143 साल बाद लगा है।
100?
43 साल।
143, 143 ਸਾਲਾਂ ਬਾਅਦ ਆਇਆ ਸੀ ਮਹਾਕੁੰਭ ਦਾ ਮੇਲਾ। ਤੇ ਫੇਰ ਰੋਡ ਤਾਂ ਬਲੌਕ ਹੋਣਾ ਹੀ ਸੀ। वो वाला रोड अभी कितने दिन हुए खुला?
कौन सा?
जो मेन हाईवे है।
मेन हाईवे है।
नहीं, मेला से पहले खुल गया था।
खुल गया ना जी? अब आज तो आखिरी दिन है ना मेले का।
आखिरी दिन है, यदि जनता आएगी तो सरकार इसका बढ़ा ना देगी, इसकी सुरक्षा करेगी।
इसको बढ़ा देगी। अच्छा, सुरक्षा करेगी, सही सही। तो वो ना, मैं इसलिए पूछ रहा हूँ, आज पीछे गाड़ी खड़ी थी, बोले थे भाई रोड बंद है इसलिए खड़े हैं।
जाम के कारण, यदि ज्यादा चला जाएगा तो जाम लग जाएगा।
सही है।
तो जाम की वजह से अंदर कम।
ਹਾਂਜੀ, ਛੱਡੀਆਂ ਜੀ ਲਗਾਮਾਂ ਆਪਾਂ ਘੋੜੇ ਤੂਫਾਨ ਆਪਣੇ ਦੀਆਂ, ਕੇਲੇ ਖਾ ਕੇ, ਸੰਤਰੇ ਖਾ ਕੇ।
ਤੇ ਕਹਿਣਾ ਅੱਜ ਸੜਕਾਂ ਦਿਖਾਲੀ ਜਾਂਦਾ, 2-3 ਦਿਨ ਹੋ ਗਏ ਬਾਈ। ਅੱਜ ਦਾ ਇਹ ਰੋਡ ਤੇ ਹੀ ਆਪਾਂ ਸੜਕ ਹੀ ਦਿਖਣੀ ਆ ਤੁਹਾਨੂੰ, ਨੈਸ਼ਨਲ ਹਾਈਵੇ 19। ਇਹ ਹੈਗਾ ਆਪਣੇ ਇਲਾਹਾਬਾਦ ਬਾਈਪਾਸ, ਯਾਨੀ ਕਿ ਪ੍ਰਯਾਗਰਾਜ। ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ, ਪ੍ਰਯਾਗਰਾਜ ਨੂੰ ਪਹਿਲਾਂ ਪ੍ਰਯਾਗਰਾਜ ਦਾ ਨਾਂ ਜਿਹੜਾ ਸੀਗਾ ਇਲਾਹਾਬਾਦ ਸੀਗਾ, ਬਾਅਦ ਚ ਪ੍ਰਯਾਗਰਾਜ ਕਰ ਦਿੱਤਾ ਗਿਆ। ਤੇ ਕਿਲੋਮੀਟਰ ਰਹਿ ਗਏ ਆਪਣੇ 40 ਸਾਰੇ। ਮਜ਼ੇ ਮਜ਼ੇ ਨਾਲ ਚੱਲਦੇ ਆ ਹੁਣ। ਹੁਣ ਬਾਹਲਾ ਜ਼ੋਰ ਮਾਰਨ ਦੀ ਕੋਈ ਲੋੜ ਨਹੀਂ। ਤੇ ਸਮਾਂ 2 ਵਜੇ ਆ ਹਲੇ ਸਾਰੇ। हेलो, हाँ, कैसे हो? प्रयागराज से आ रहे हो?
नहीं नहीं, मनगढ़।
हाँ। हैं?
मनगढ़, मनगढ़ पटना।
ਸਹੀ ਹੈ।
वो साइकिल लेकर यहाँ।
ਘੋੜੇ ਤੂਫਾਨ ਦੀਆਂ ਆਪਾਂ ਚਾਹ ਪੀ ਕੇ ਲਗਾਮਾਂ ਛੱਡੀਆਂ ਸੀ, ਤਾਂ PB number ਗੱਡੀ ਰੁਕੀ ਤੇ ਬਾਈ ਬਾਹਰ ਨਿਕਲੇ, ਬਾਈਆਂ ਨੇ ਦਿੱਤਾ ਹੱਥ। ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਬਾਈ ਹੁਣੀ ਆ ਅਨੰਦਪੁਰ ਸਾਹਿਬ ਤੋਂ, ਖਾਲਸੇ ਦੀ ਜਨਮ ਭੂਮੀ। ਬਾਈ ਕੀ ਨਾਂ ਆਪਣਾ?
ਜਤਿਨ।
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 ਆਪਣਾ ਬਾਈ?
ਰਾਜਪਾਲ ਸੈਣੀ।
ਠੀਕ ਆ ਆਪਣਾ?
ਬਲਦੇਵ ਸਿੰਘ।
ਹਾਂਜੀ।
ਆਕਾਸ਼ ਸਿੰਘ।
ਠੀਕ ਆ। ਤੁਸੀਂ ਬਾਈ ਮੈਨੂੰ ਲੱਗਦਾ ਅੱਜ ਪ੍ਰਯਾਗਰਾਜ ਤੋਂ ਆਏ?
ਹਾਂਜੀ, ਅਸੀਂ ਬਨਾਰਸ ਤੋਂ ਆਏ।
ਬਨਾਰਸ ਤੋਂ ਆਏ?
ਪ੍ਰਯਾਗ ਬਨਾਰਸ, ਹਾਂਜੀ।
ਸਹੀ ਸਹੀ ਸਹੀ। ਦਰਸ਼ਨਾਂ ਲਈ ਆਏ ਸੀਗੇ ਯਾਨੀ ਕਿ, ਹੈ ਨਾ?
ਹਾਂਜੀ ਹਾਂਜੀ।
ਸਹੀ ਸਹੀ। ਕਿੱਦਾਂ ਭਾਜੀ, ਵਧੀਆ ਹੋ ਗਿਆ ਦਰਸ਼ਨ?
ਹਾਂਜੀ ਹਾਂਜੀ, ਐਨ।
ਚਲੋ ਵਧੀਆ ਭਾਜੀ, ਹੈ ਨਾ। ਤੇ ਬਾਈ ਜਦੋਂ ਇਦਾਂ ਮਿਲਦੇ ਆ ਬਾਈ, ਮੇਰਾ ਵੀ ਹੌਸਲਾ ਵੱਧ ਜਾਂਦਾ ਆ। ਬਾਈ ਪੁੱਛਦੇ ਕਿ ਚੀਜ਼ ਦੀ ਲੋੜ, ਮੈਂ ਕਿਹਾ ਚੜ੍ਹਦੀ ਕਲਾ ਆ ਬਾਈ। ਤੇ ਬਾਈਆਂ ਦਾ ਬਹੁਤ ਧੰਨਵਾਦ, ਬਾਈਆਂ ਨੇ ਪਾਣੀ ਪੂਣੀ ਪੁੱਛਿਆ। ਤੇ ਬਾਈ ਬਹੁਤ ਬਹੁਤ thank you, ਧੰਨਵਾਦ ਰੁਕਣ ਲਈ ਯਾਰ।
ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ, ਨਹੀਂ ਨਹੀਂ।
ਇਦਾਂ ਨਾ ਮੇਰੇ ਵਰਗੇ ਦਾ ਹੌਸਲਾ ਵੱਧ ਜਾਂਦਾ ਵੀ ਦੇਖ ਕੇ ਆਪਣਾ ਓਪਰੀ ਸਟੇਟ ਦੇ ਵਿੱਚ ਆਪਣੇ ਬੰਦੇ ਮਿਲੇ ਆ।
ਹਾਂਜੀ।
ਫੇਰ ਬੰਦਾ 10-20 ਕਿਲੋਮੀਟਰ ਦਾ ਇਦਾਂ ਸੋਚਦਾ ਹੀ ਕੱਢ ਦਿੰਦਾ ਆ, ਕਹਿਣਾ ਲੈ ਵੀ ਮਿਲੇ ਸੀਗੇ ਭਰਾ।
ਹਾਂਜੀ ਹਾਂਜੀ।
ਠੀਕ ਹੈ ਬਾਈ, ਬਹੁਤ ਬਹੁਤ thank you, ਧੰਨਵਾਦ ਯਾਰ ਰੁਕਣ ਲਈ ਤੁਹਾਡੇ।
ਠੀਕ ਹੈ ਭਾਜੀ। ਕੋਈ ਨਹੀਂ ਭਾਜੀ।
ਹਾਂਜੀ, ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਉਹ ਯਾਦਾਂ ਆਉਂਦੀਆਂ ਨੇ, ਐਨਰਜੀ ਬਣਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਘੋੜਾ ਕਿੱਦਾਂ ਭਜਾਵਾਂ ਮੈਂ। ਉਹ ਫਰੇਸਕੀ ਬਾਈ, ਆ ਗਈ ਯਾਦ ਤੇਰੀ। ਹੁਣ ਕਰਦੇ ਆ ਡਾਊਨਲੋਡ ਐਨਰਜੀ। ਜਦੋਂ ਵੀ ਇਲੈਕਟ੍ਰਿਕ ਘੋਲੀਦਾ ਆ, ਐਨਰਜੀ ਡਾਊਨਲੋਡ ਕਰੀਦੀ ਆ, ਤਾਂ ਫਰੈਸਕੀ ਬਾਈ ਨੂੰ ਯਾਦ ਕੀਤਾ ਜਾਂਦਾ ਆ। ਚਲੋ ਇਸੇ ਹੀ ਬਹਾਨੇ ਸੇ ਨਹੀਂ ਕਿ ਨਹੀਂ ਫਰੈਸਕੀ ਬਾਈ?
ਜਿੰਦਾਬਾਦ, ਫਰੈਸਕੀ ਐਂਡ ਅਫਲਾਤੂਨ ਜੋੜੀ। ਇੱਕ ਨਾ ਜਦੋਂ ਦੇ ਆਪਾਂ ਸਵੇਰ ਦੇ ਚੱਲੇ ਆ, ਪਹਿਲਾਂ ਆਪਾਂ ਪ੍ਰਯਾਗਰਾਜ ਵੱਲ ਨੂੰ ਆ ਰਹੇ ਸੀਗੇ ਤੇ ਜਿੱਥੇ ਵੀ ਕਿਤੇ ਕੋਈ ਮੋਟਰਸਾਈਕਲ ਤੇ ਨਾਲ ਨਾਲ ਜਾਂਦਾ ਗੱਲ ਕਰਦਾ ਸੀ, ਕਿਤੇ ਗੱਡੀ ਵਾਲੇ ਰੋਕ ਕੇ ਪੁੱਛਦੇ ਸੀ, "ਪ੍ਰਯਾਗਰਾਜ ਚੱਲਾਂ, ਪ੍ਰਯਾਗਰਾਜ ਚੱਲੇ ਹੋ, ਪ੍ਰਯਾਗਰਾਜ ਚੱਲੇ ਹੋ?" ਬਾਈਆਂ ਨੂੰ ਜਵਾਬ ਦੇ ਦੇ ਮੈਂ ਤਾਂ ਪਾਗਲ ਹੋ ਗਿਆ, ਨਹੀਂ ਬਾਈ ਪ੍ਰਯਾਗਰਾਜ ਨਹੀਂ, ਮੈਂ ਪੰਜਾਬ ਚੱਲਾਂ ਆ, ਵੀ ਜਿੱਦਾਂ ਮੈਂ ਨਾਰਥ ਈਸਟ ਕਰਕੇ ਆ ਰਿਹਾ ਆ। ਤੇ ਫੇਰ ਜਦੋਂ ਪ੍ਰਯਾਗਰਾਜ ਕ੍ਰਾਸ ਕਰ ਗਏ ਆ, ਫੇਰ ਸੁਭਾਅ ਥੋੜਾ ਜਿਹਾ ਬਦਲਿਆ। "भाई, साइकिल पे प्रयागराज पहुंच गए आप, साइकिल से प्रयागराज आ गए?" ਉਹ ਬਾਈ, ਪ੍ਰਯਾਗਰਾਜ ਨਹੀਂ ਆਇਆ ਮੈਂ, ਮੈਂ ਪੰਜਾਬ ਹੀ ਵਾਪਸ ਜਾ ਰਿਹਾ ਆ। ਮੈਂ ਕਿਹਾ ਵੀ ਨਾਰਥ ਈਸਟ ਕਰਕੇ ਆ ਰਿਹਾ ਆ। ਕਈ ਬਾਈਆਂ ਨੂੰ ਤਾਂ ਨਾਰਥ ਈਸਟ ਦਾ ਪਤਾ ਹੀ ਨਹੀਂ ਹੈਗਾ, ਫਿਰ ਦੱਸਣਾ ਪੈਂਦਾ ਆ, ਨਾਗਾਲੈਂਡ ਕਹੀਦਾ ਆ। वहाँ जहाँ आदमी को काट के खा जावा। ਹਾਂ ਹਾਂ, ਫਿਰ ਕਹੀਦਾ, ਹਾਂ ਬਾਈ, ਵਹੀ ਨਾਗਾਲੈਂਡ। ਫਿਰ ਸਮਝ ਜਾਂਦੇ ਆ ਕੁਛ ਬੰਦੇ, ਸਾਰੇ ਨਹੀਂ ਇਦਾਂ, ਕੁਛ ਕੁ ਨੂੰ ਨਹੀਂ ਪਤਾ ਬਾਈ ਨਾਰਥ ਈਸਟ ਦਾ ਯੂਪੀ ਸੂਬੇ ਦੇ ਵਿੱਚ, ਜੋ ਆਪਣੇ ਨਾਲ ਦੇਖਣ ਨੂੰ, ਗੱਲਾਂ ਕਰਨ ਦੇ ਵਿੱਚ ਸੁਣਨ ਨੂੰ ਮਿਲਿਆ। ਆ ਜਾਓ, ਗੱਲਾਂ ਨਾ ਕਰ ਰੁੜਕੀ ਵਾਲਿਆ, ਢਾਬੇ ਤੇ ਪਹੁੰਚ ਆ, ਮੂੰਹ ਹੱਥ ਧੋਈਏ ਜਾ ਕੇ, ਬੁਰਾ ਹਾਲ ਹੋਇਆ ਪਿਆ ਦੇਖ। ਕਈ ਵਾਰੀ ਅਚਾਨਕ ਇਦਾਂ ਦਾ ਵਾਕਿਆ ਹੋ ਜਾਂਦਾ, ਤੁਹਾਡਾ ਹਾਸਾ ਨਹੀਂ ਬੰਦ ਹੁੰਦਾ। ਜਿੱਦਾਂ ਆਪਾਂ ਐਨਰਜੀ ਡਾਊਨਲੋਡ ਕਰਦੇ ਸੀਗੇ, ਗੱਡੀ ਰੁਕੀ ਕੋਲ ਆ ਕੇ, ਬਾਈ ਨੇ ਪੈਂਦੇ ਸੱਟੇ ਹੀ ਪਜ਼ਲ ਹੋਇਆ ਸੀਗਾ ਥੋੜਾ ਜਿਹਾ, ਕਿਉਂਕਿ ਰੋਡ ਬਲੌਕ ਆ ਕਈ ਆ, ਰੀਵਾ ਰੂਵਾ ਵੱਲ ਨੂੰ ਜਿਹੜਾ ਜਾਣ ਵਾਲੇ ਰੋਡ ਆ ਨਾ, ਇਹ ਬਹੁਤ ਇਹਨਾਂ ਨੂੰ ਘੁੰਮ ਕੇ ਜਾਣਾ ਪੈ ਰਿਹਾ। ਇੱਕ ਗੱਡੀ ਨਹੀਂ, ਆਪਾਂ ਨੂੰ ਕਈਆਂ ਗੱਡੀਆਂ ਵਾਲਿਆਂ ਨੇ ਪੁੱਛਿਆ। ਤੇ ਆਉਂਦੇ ਸਾਰ ਗੱਡੀ ਰੋਕ ਕੇ ਕਹਿੰਦਾ, "ਬਾਈ, ਚਿੱਤਰਕੂਟ।" ਉਹ ਮੈਂ ਕਿਹਾ, "ਕਿਹਦੇ ਕੁੱਟਾਂ?" ਫੇਰ ਮੇਰਾ ਤਾਂ ਪਹਿਲਾਂ ਹਾਸਾ ਹੀ ਨਹੀਂ ਕਹਿੰਦਾ ਯਾਰ ਬੰਦ। ਫੇਰ ਕਹਿੰਦਾ, "ਭਾਈ, ਚਿੱਤਰਕੂਟ ਕੋ ਰਸਤਾ ਕੌਣ ਸਾ ਜਾਏਗਾ?" ਤੇ ਮੈਂ ਕਿਹਾ, "ਬਾਈ, ਲੋਕੇਸ਼ਨ ਲਾ ਲਾ, ਮੈਨੂੰ ਤਾਂ ਆਪ ਨਹੀਂ ਪਤਾ।" ਏਦਾਂ ਕਈਆਂ ਪਿੰਡਾਂ ਸ਼ਹਿਰਾਂ ਦੇ ਨਾਂ ਹੀ ਏਦਾਂ ਦੇ ਹੁੰਦੇ ਆ। ਇਹ ਚਿੱਤਰਕੂਟ ਇੱਕ ਸ਼ਹਿਰ ਆ, ਪੰਜਾਬੀ ਆਪਾਂ ਚਿੱਤੜਕੁੱਟ ਵੀ ਕਹਿ ਸਕਦੇ ਆ। ਲਓ ਜੀ, ਗੂਗਲ ਬਾਬਾ ਜੀ ਦੇ ਹਿਸਾਬ ਦੇ ਨਾਲ ਸਫ਼ਰ ਆਪਣਾ ਰਹਿ ਗਿਆ ਆ 8 ਕਿਲੋਮੀਟਰ। ਚਰਨ ਪੰਜਾਬੀ ਰਸੋਈ, ਬਾਈ ਦਾ ਨਾਂ ਆ ਜੱਗੀ।
ਬਰਨਾਲੇ ਸ਼ਹਿਰ ਤੋਂ ਆ ਬਾਈ, ਜਿਹਦਾ ਢਾਬਾ ਆ। ਤੇ ਇਹ ਲੋਕੇਸ਼ਨ ਵੀ ਆਪਾਂ ਨੂੰ ਗਗਨਦੀਪ ਬਾਈ ਨੇ ਭੇਜੀ ਆ। ਤੇ ਬਾਈ ਕਹਿੰਦਾ ਉੱਥੇ ਪਹੁੰਚ ਅੱਜ, ਉਹਨਾਂ ਦੇ ਕੋਲ ਲਾ ਡੇਰੇ। ਆਇਓ ਪਹੁੰਚਦੇ, 8 ਕਿਲੋਮੀਟਰ ਰਹਿ ਗਿਆ ਬਸ ਆਪਣਾ ਸਫ਼ਰ। ਲਓ ਜੀ, ਘੋੜਾ ਤੂਫਾਨ ਲਾਤਾ ਆਪਾਂ ਡੇਕ ਦੇ ਨਾਲ ਤੇ ਪਹੁੰਚ ਗਏ ਆਪਾਂ ਚਰਨ ਪੰਜਾਬੀ ਰਸੋਈ, ਸ਼ੁੱਧ ਪੰਜਾਬੀ ਢਾਬਾ ਤੇ ਸ਼ੁੱਧ ਵੈਸ਼ਨੂੰ ਵੈਜੀਟੇਰੀਅਨ ਤੇ ਸ਼ੁੱਧ ਭੋਜਨ। ਤੇ ਬਾਈ ਆ ਜੱਗੀ ਬਾਈ ਦਾ ਢਾਬਾ। ਤੇ ਬਾਈ ਨੇ ਮੂਸੇ ਵਾਲਾ ਗੱਡਿਆ ਪੂਰਾ, ਉਹ ਦੇਖ ਲਓ ਸਾਹਮਣੇ, ਫੈਨ ਆ ਮੂਸੇ ਵਾਲੇ ਦਾ ਬਾਈ। ਤੇ ਬਾਕੀ ਹਾਲੇ ਸਮਾਪਤੀ ਨਹੀਂ ਵੀਡੀਓ ਦੀ, ਜੁੜੇ ਰਹੋ ਤੇ ਦਿਖਾਲਦੇ ਤੁਹਾਨੂੰ ਹੋਰ ਕੁਝ ਵੀ, ਬਹੁਤ ਕੁਝ। ਕਿੱਦਾਂ ਕਹਿ ਦੇਵੇ, ਜਗਸੀਰ ਸਿੰਘ ਜੱਗੀ ਆ ਜੀ ਬਾਈ ਦਾ ਨਾਂ। ਲਓ ਤਾਂ ਇੱਧਰ ਬਾਈ ਦੇਈ ਜਾਂਦਾ ਪਿਆਜ਼ਾਂ ਨੂੰ ਵਾਢਾ। ਲਓ ਜੀ, ਘੋੜਾ ਤੂਫਾਨ ਲਾਤਾ ਆਪਾਂ ਇੱਧਰ, ਚੇਨ ਚੂਨ ਕਰਤੀ ਹੈ ਲੂਬ ਇਹਦੀ, ਮਗਰਲੇ ਚੱਕੇ 'ਚ ਪਰ ਪਲੇ ਆ ਜੇ ਦੇਖੀ। ਤੂਫਾਨ ਕਰ ਰੈਸਟ ਹੁਣ ਮੇਰਾ ਪੁੱਤ। ਹਾਂਜੀ, ਕਿੱਦਾਂ ਜੀ? ਕਿੱਦਾਂ ਲੱਗੀ ਅੱਜ ਦੀ ਵੀਡੀਓ? ਆਇਆ ਮਜ਼ਾ ਜਾਂ ਨਹੀਂ ਦੇਖਣ ਦਾ? ਇਹ ਜ਼ਰੂਰ ਦੱਸਿਓ ਕਮੈਂਟਾਂ 'ਚ, ਚਾਹੇ ਗਾਲਾਂ ਜਰੀਏ ਦੱਸ ਦਿਓ। ਤੇ ਅੱਜ ਦੀ ਵੀਡੀਓ ਦੀ ਕਰਦੇ ਹਾਂ ਆਪਾਂ ਇੱਥੇ ਸਮਾਪਤੀ, ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਨੂੰ ਯੂਪੀ ਦੀਆਂ ਸੜਕਾਂ ਤੇ। ਤੇ ਤਦ ਤੱਕ ਲਈ ਜੀ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਤੇ ਜਿਹੜੇ ਭੰਗੜਾ ਪਾਉਂਦੇ ਆ ਉਹਨਾਂ ਵੱਲੋਂ, ਉਹ ਬਾਈ ਦੀ ਫੋਟੋ ਲੱਗੀ ਆ, ਬਾਈ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।